ਸਵਈਏ ਮਹੱਲੇ ਤੀਜੇ ਕੇ। ਘਣਹਰ ਬੂੰਦ ਬਸੁਅ ਰੋਮਾਵਲਿ....... ਕੁਸਮ ਬਸੰਤ ਗਿਣੰਤ ਨ ਆਵੈ। ਰਵਿ ਸਸ ਕਿਰਨ ਉਦਰ ਸਾਗਰ ਕੋ... ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੈ... ਕਬ ਜਨ ਭਲ ਉਨਹੁ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ... ਤੇਰੀ ਉਪਮਾ ਤੋਹਿ ਬਨਿ ਆਵੈ। ਰੁਦਰ ਧਿਆਨ ਗਿਆਨ ਸਤਿਗੁਰ ਕੈ... ਕਬ ਜਨ ਭਲ ਉਨਹੁ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ... ਤੇਰੀ ਉਪਮਾ ਤੋਹਿ ਬਨਿ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।